ਅੱਜ ਅਮਰੀਕਾ ਤੋਂ ਵੱਡੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਦੋਂ ਮਾਛੀਵਾੜਾ ਸਾਹਿਬ ਦੇ ਨੌਜਵਾਨ ਬਲਜੋਤ ਸਿੰਘ ਤੇਈ ਸਾਲ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਇੱਥੋਂ ਦੀ ਐਨ ਆਰ I colony ਦੇ ਵਾਸੀ ਨਗਿੰਦਰ ਸਿੰਘ ਨੇ ਆਪਣੇ ਇਕਲੌਤੇ ਪੁੱਤਰ ਬਲਜੋਤ ਸਿੰਘ ਨੂੰ ਦੋ ਹਜ਼ਾਰ ਉੱਨੀ ਵਿੱਚ ਚੰਗੇ ਭਵਿੱਖ ਲਈ ਅਮਰੀਕਾ ਭੇਜਿਆ ਸੀ। ਬਲਜੋਤ ਸਿੰਘ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ ਵਿੱਚ ਰਹਿ ਰਿਹਾ ਸੀ ਅਤੇ ਉਹ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਕੱਲ ਉਹ ਟਰਾਲਾ ਲੈ ਕੇ ਸਮਾਨ ਦੀ ਢੋ ਢਵਾਈ ਲਈ ਕਰਨ ਜਾ ਰਿਹਾ ਸੀ ਤਾਂ ਟਰਾਲੇ ਦਾ ਸੰਤੁਲਨ ਗਵਾ ਬੈਠਾ ਅਤੇ ਟਰਾਲਾ ਪਲਟ ਗਿਆ। ਇਸ ਹਾਦਸੇ ਵਿੱਚ ਚਾਲਕ ਬਲਜੋਤ ਸਿੰਘ ਟਰਾਲੇ ਤੋਂ ਬਾਹਰ ਆ ਡਿੱਗਾ, ਜਿਸ ਉੱਪਰ ਟਰਾਲਾ ਪਲਟ ਗਿਆ ਤੇ ਮੌਕੇ ਤੇ ਹੀ ਮੌਤ ਹੋ ਗਈ ਹੈ। ਅੱਜ ਤੜਕੇ ਜਿਉਂ ਹੀ ਮਾਪਿਆਂ ਨੂੰ ਆਪਣੇ ਨੌਜਵਾਨ ਇਕਲੌਤੇ ਪੁੱਤਰ ਦੀ ਖਬਰ ਮਿਲੀ ਤਾਂ ਘਰ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਮਾਛੀਵਾੜਾ ਸਾਹਿਬ ਰਹਿੰਦੇ ਮ੍ਰਿਤਕ ਬਲਜੋਤ ਸਿੰਘ ਦੇ ਮਾਪਿਆਂ ਤੋਂ ਇਲਾਵਾ ਰਿਸ਼ਤੇਦਾਰਾਂ ਦਾ ਵੀ ਰੋ ਰੋ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਵੱਲੋਂ ਬਲਜੋਤ ਸਿੰਘ ਦੇ ਵਿਆਹ ਬਾਰੇ ਸੋਚਿਆ ਜਾ ਰਿਹਾ ਸੀ, ਪਰ ਅਜਿਹੀ ਅਣਹੋਣੀ ਵਾਪਰੀ ਕਿ ਸਾਰਾ ਕੁਝ ਤਬਾਹ ਹੋ ਗਿਆ। ਨੌਜਵਾਨ ਬਲਜੋਤ ਸਿੰਘ ਦੀ ਮੌਤ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ, ਜਿਸ ਤੋਂ ਬਾਅਦ ਵਿਦੇਸ਼ਾਂ ਵਿੱਚ ਰਹਿੰਦੇ ਆਪਣੀਆਂ ਔਲਾਦਾਂ ਲਈ ਮਾਪੇ ਚਿੰਤਤ ਦਿਖਾਈ ਵੀ ਦਿੱਤੇ ਨੇ। ਸ੍ਰੀ ਮਾਛੀਵਾੜਾ ਸਾਹਿਬ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਮੇਰਾ ਨਾਮ ਗੁਰਨਾਮ ਸਿੰਘ ਖਾਲਸਾ, ਸਾਬਕਾ ਕੌਂਸਲਰ ਮਾਛੀਵਾੜਾ। ਕਾਕੇ ਦਾ ਨਾਂ ਸੀਗਾ ਜੀ ਬਲਜੋਤ ਸਿੰਘ, ਪਿਤਾ ਦਾ ਨਾਮ ਉਹਨਾਂ ਦੇ ਸਰਦਾਰ ਨਰਿੰਦਰ ਸਿੰਘ ਜੀ। ਪਿਛਲੇ ਪਿੰਡ ਦਾ ਧਨੂਰ ਸੀਗਾ ਜੀ। ਤਕਰੀਬਨ ਦਸ ਪੰਦਰਾਂ ਸਾਲ ਤੋਂ ਇੱਥੇ ਰਹਿ ਰਹੇ ਸੀ ਅਤੇ ਬੱਚਾ ਦੋ ਹਜ਼ਾਰ ਉੱਨੀ ਦੇ ਵਿੱਚ, ਬੱਚੇ ਅੱਜ ਕੱਲ੍ਹ ਜਿੱਦ ਕਰਦੇ ਆ, ਇੱਥੇ ਕੰਮ ਕਾਰ ਨਾ ਮਿਲਣ ਕਰਕੇ ਬੱਚੇ ਜਿੱਦ ਕਰਦੇ ਆ ਕਿ ਸਾਨੂੰ ਬਾਹਰ ਭੇਜਿਆ ਜਾਵੇ। ਬੱਚੇ ਦੀ ਜਿੱਦ ਅੱਗੇ ਮਾਂ ਬਾਪ ਨੇ ਝੁਕਣਾ ਪਿਆ ਅਤੇ ਉਹਨਾਂ ਨੂੰ ਭੇਜਣਾ ਪਿਆ। ਇਕੱਲਾ ਇਕੱਲਾ ਪੁੱਤ ਸੀਗਾ ਜੀ। ਦੋ ਹਜ਼ਾਰ ਉੱਨੀ ਦੇ ਵਿੱਚ ਗਿਆ। ਪਿਛਲੇ ਤਕਰੀਬਨ ਤਿੰਨ ਕੁ ਸਾਲ ਤੋਂ ਉੱਥੇ ਟਰਾਲਾ ਚਲਾ ਰਿਹਾ ਸੀਗਾ ਅਤੇ ਕੈਲੀਫੋਰਨੀਆ 'ਚ ਰਹਿੰਦੇ ਸੀਗੇ ਅਤੇ ਅਚਾਨਕ ਕੱਲ੍ਹ ਫੋਨ ਆਇਆ ਕਿ ਬੱਚੇ ਦਾ ਜਿਹੜਾ ਐਕਸੀਡੈਂਟ ਹੋ ਗਿਆ, ਟਰਾਲਾ ਅਨਬੈਲੈਂਸ ਹੋ ਗਿਆ, ਉਹਦੇ ਨਾਲ ਐਕਸੀਡੈਂਟ ਹੋ ਗਿਆ ਜੀ। ਤਕਰੀਬਨ ਅੱਜ ਸਵੇਰੇ ਤਿੰਨ ਕੁ ਵਜੇ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਆ ਅਤੇ ਸਾਰਾ ਪਰਿਵਾਰ ਜਿਹੜਾ ਸਦਮੇ 'ਚ ਆ, ਕਿਉਂਕਿ ਇਕਲੌਤਾ ਬੇਟਾ ਸੀ ਮਾਂ ਬਾਪ ਦਾ। ਇਸ ਗੱਲ ਕਰਕੇ ਵੀ ਇਹ ਸਰਕਾਰਾਂ ਨੂੰ ਵੀ ਇਹ ਬੇਨਤੀ ਆ ਵੀ ਆਪਾਂ ਪੰਜਾਬ ਦੇ ਵਿੱਚ ਭਈਆ ਆ ਗਿਆ ਜੀ, ਹੋਰ ਇੱਧਰੋਂ ਉੱਧਰੋਂ ਆ ਕੇ ਜੋਬ ਕਰ ਰਹੇ ਆ, ਵੀ ਜਿੰਨਾ ਹੋ ਸਕਦਾ ਜੇ ਵੀ ਇੱਕ ਵਿਧਾਨ ਸਭਾ 'ਚ ਮਤਾ ਪਾਇਆ ਜਾਵੇ ਕਿ ਪੰਜਾਬ ਦੇ ਜੋ ਨੌਜਵਾਨ ਨੇ ਉਹਨਾਂ ਨੂੰ ਪੰਜਾਬ 'ਚ ਹੀ ਰੁਜ਼ਗਾਰ ਦਿੱਤਾ ਜਾਵੇ। ਸ਼ਾਇਦ ਜੇ ਉਹਨਾਂ ਨੂੰ ਪੰਜਾਬ 'ਚ ਰੁਜ਼ਗਾਰ ਨੌਜਵਾਨਾਂ ਨੂੰ ਮਿਲੇ ਤਾਂ ਜਿੰਨੀ ਸਪੀਡ ਦੇ ਨਾਲ ਆਪਣੇ ਲੋਕ ਬਾਹਰ ਜਾ ਰਹੇ ਆ, ਉਹਦੇ 'ਤੇ ਬ੍ਰੇਕ ਲੱਗ ਸਕਦੀ ਆ।
ਅਤੇ ਜਿਹੜੇ ਆਈਲੈਟਸ ਸੈਂਟਰ ਬਣੇ ਹੋਏ ਨੇ, ਉਹਨਾਂ ਨੂੰ ਖਤਮ ਕਰਕੇ ਸਾਨੂੰ ਟੈਕਨੀਕਲ ਕਾਲਜ ਅਤੇ ਬੱਚਿਆਂ ਨੂੰ ਜਿਹੜੀ ਉਚੇਰੀ ਸਿੱਖਿਆ ਮਿਲ ਸਕੇ, ਉਹ ਬਣਨੇ ਚਾਹੀਦੇ ਆ ਜੀ, ਜਿਹਦੇ ਨਾਲ ਸਾਡੇ ਆਉਣ ਵਾਲਾ ਭਵਿੱਖ ਜਿਹੜਾ ਉਹ ਵਿਦੇਸ਼ਾਂ ਨੂੰ ਮੂੰਹ ਨਾ ਕਰੇ। ਰੋਜ਼ ਆਪਾਂ ਦੇਖਦੇ ਹਾਂ ਟੀ ਵੀ ਚੈਨਲਾਂ 'ਤੇ ਰੋਜ਼ ਖਬਰਾਂ ਆਉਂਦੀਆਂ ਨੇ, ਕੋਈ ਕਨੇਡਾ ਕੋਈ ਕਨੇਡਾ 'ਚ ਕਿਸੇ ਦੀ ਡੈਥ ਹੋ ਜਾਂਦੀ ਆ ਮਾਂ ਬਾਪ ਦੇ ਇਕਲੌਤੇ ਬੱਚੇ ਦੀ, ਕੋਈ ਕਿੱਥੇ ਕੋਈ ਕਿੱਥੇ।
ਜੋ ਆਪਣੇ ਇੱਥੇ ਵੀ ਕੰਮ ਹੋਇਆ।
ਆਪਾਂ ਰੋਜ਼ ਨਿੱਤ ਨਵੀਆਂ ਖਬਰਾਂ ਸੁਣਦੇ ਹਾਂ। ਇਹਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਸਰਕਾਰ ਨੂੰ ਸੋਚਣਾ ਚਾਹੀਦਾ, ਸੁਧਾਰ ਲਿਆਉਣਾ ਚਾਹੀਦਾ ਕਿ ਬੱਚੇ ਸਾਡੇ ਵਿਦੇਸ਼ਾਂ ਨੂੰ ਨਾ ਜਾਣ। ਜੇ ਸਾਡੇ ਕੋਲ ਹੋਣਗੇ, ਕੁਛ ਹੋਊਗਾ, ਸਾਡੇ ਅੱਖਾਂ ਦੇ ਸਾਹਮਣੇ ਹੋਊਗਾ। ਉੱਥੇ ਜਾ ਕੇ ਬੱਚੇ ਨਾਲ ਕੀ ਹੁੰਦਾ, ਕਿੱਦਾਂ ਕਰਦਾ, ਕਿੱਦਾਂ ਉਹ ਸਟਰਗਲ ਕਰਦਾ, ਸਾਡੀ ਅੱਖਾਂ ਤੋਂ ਪਰੇ ਬਹੁਤ ਕੁਛ ਬੱਚੇ ਸਟਰਗਲ ਕਰ ਰਹੇ ਨੇ।
ਡੈੱਡ ਬੋਡੀ ਲਿਆਉਣ ਨੂੰ ਕੋਈ ਉਪਰਾਲਾ ਕੀਤਾ ਜਾ ਰਿਹਾ ਸਰਕਾਰਾਂ ਨੂੰ?
ਡੈੱਡ ਬੋਡੀ ਜੀ ਹਜੇ ਜਿੱਥੇ, ਹਾਂਜੀ, ਹਜੇ ਨਾ ਜੀ ਜਿੱਥੇ ਡੈੱਡ ਬੋਡੀ ਐਕਸੀਡੈਂਟ ਹੋਇਆ, ਜਿੱਥੇ ਰਹਿੰਦੇ ਸੀ ਉੱਥੋਂ ਦੂਰ ਸੀਗਾ ਜੀ ਉਹ। ਉਹ ਦੋ ਦਿਨ ਤੱਕ ਕਹਿੰਦੇ ਵੀ ਡੈੱਡ ਬੋਡੀ ਜਿੱਥੇ ਅਸਲ ਰਿਹਾਇਸ਼ ਸੀ ਬੱਚੇ ਦੀ, ਉੱਥੇ ਪਹੁੰਚ ਜੂਗੀ। ਉਸ ਤੋਂ ਬਾਅਦ ਅਗਲਾ ਜੋ ਪ੍ਰੋਸੈਸ ਹੈ, ਉੱਥੇ ਸਾਡੇ ਰਿਸ਼ਤੇਦਾਰ ਭੈਣ ਭਰਾ ਹੈਗੇ ਨੇ, ਉਹ ਫਿਰ ਅਗਲਾ ਪ੍ਰੋਸੈਸ ਜਿਹੜਾ ਦੋ ਚਾਰ ਦਿਨ ਦੇ ਵਿੱਚ ਪਤਾ ਲੱਗੂਗਾ ਜੀ ਕਿਸ ਤਰ੍ਹਾਂ ਆਉਂਦੀ ਹੈ ਜੀ ਬੋਡੀ।
ਗੁਰਨਾਮ ਜੀ, ਗੱਲ ਕਰੀਏ, ਇਕੱਲਾ ਹੀ ਬੇਟਾ ਸੀ, ਕੋਈ ਹੋਰ ਵੀ ਹੈਗੇ ਸੀ ਉਹਦੇ?
ਨਹੀਂ, ਇੱਕ ਸਿਸਟਰ ਸੀਗੀ, ਇਹ ਤੋਂ ਵੱਡੀ ਸੀਗੀ ਜੀ, ਉਹ ਆਸਟ੍ਰੇਲੀਆ ਰਹਿੰਦੀ ਹੈ ਜੀ, ਅਤੇ ਇਹ ਇਕੱਲਾ ਹੀ ਸੀਗਾ ਜੀ, ਬੇਟਾ ਇਕੱਲਾ ਹੀ ਸੀਗਾ ਜੀ।
ਮੇਰਾ ਨਾਂ ਜੀ ਮਲਕੀਤ ਸਿੰਘ ਅਤੇ ਮੇਰਾ ਭਾਣਜਾ ਸੀ ਜੀ, ਨਾਂ ਉਹਦਾ ਬਲਜੋਤ ਸਿੰਘ ਸੀ, ਪੁੱਤਰ Narinder Singh, N R I colony ਇੱਥੇ ਰਹਿੰਦੇ ਸੀ।
ਤੇ ਰਿਸ਼ਤਾ ਕੀ ਸੀ ਉਹਦਾ ਕੋਈ?
ਕਿੰਨੀ ਕੁ ਉਮਰ ਸੀਗੀ ਤੇ ਕੀ ਕਦੋਂ ਗਏ ਸੀ ਬਾਹਰ?
ਉਮਰ ਉਹਦੀ ਜੀ ਇਸ ਟਾਈਮ ਬਾਈ ਤੇਈ ਕੁ ਸਾਲ ਦੀ ਸੀਗੀ ਜੀ ਅਤੇ ਉ ਦੋ ਹਜ਼ਾਰ ਉੱਨੀ ਵਿੱਚ ਗਿਆ ਸੀ ਜੀ ਅਮਰੀਕਾ ਉਹ, ਅਤੇ ਉੱਥੇ ਜਾ ਕੇ ਫਿਰ ਉਹ ਦੋ ਹਜ਼ਾਰ ਆਪਣੇ ਤਿੰਨ ਕੁ ਸਾਲ ਤੋਂ ਮਤਲਬ ਟਰਾਲਾ ਚਲਾ ਰਿਹਾ ਸੀ ਜੀ। ਅਤੇ ਕੱਲ੍ਹ ਸਾਨੂੰ ਫਿਰ ਫੋਨ ਆਇਆ ਜੀ ਅਤੇ ਫੋਨ ਦੇ ਵਿੱਚ ਫਿਰ ਸਾਨੂੰ ਉਹਨਾਂ ਦੱਸਿਆ ਵੀ ਟਰਾਲਾ ਜਿਹੜਾ ਜਿੱਦਾਂ ਮਤਲਬ ਅਨ ਅਨਬੈਲੈਂਸ ਹੋ ਗਿਆ, ਉਹ ਮੁੰਡਾ ਬਾਹਰ ਡਿੱਗ ਗਿਆ ਜੀ ਖਿੜਕੀ 'ਚੋਂ, ਟਰਾਲਾ ਉੱਪਰ ਡਿੱਗ ਗਿਆ ਮੁੰਡੇ ਦੇ ਅਤੇ ਉੱਥੇ ਖਤਮ ਹੋ ਗਿਆ ਔਨ the spot, ਮੁੰਡਾ ਉੱਥੇ ਹੀ ਖਤਮ ਹੋ ਗਿਆ।
ਅਨਬੈਲੈਂਸ।
ਕਦੋਂ ਦੀ ਘਟਨਾ ਹੈ?
ਇਹ ਜੀ ਕੱਲ੍ਹ ਸਵੇਰੇ ਸਾਢੇ ਪੰਜ ਕੁ ਵਜੇ ਨਾਲ।
ਕੁਛ ਦਿਨ ਪਹਿਲਾਂ ਜਨਮ ਦਿਨ ਵੀ ਮਨਾਇਆ ਉਹਨੇ ਆਪਣਾ।
ਹਾਂਜੀ, ਕੁਛ ਦਿਨ ਪਹਿਲਾਂ ਪੰਦਰਾਂ ਤਰੀਕ ਨੂੰ ਉਹਨੇ ਆਪਣੇ ਜਿਹੜੇ ਦੋਸਤ ਮਿੱਤਰ ਸੀ ਨਾਲ ਰਹਿੰਦੇ ਸੀ ਉਹਦੇ, ਉਹਨਾਂ ਦੇ ਨਾਲ ਜਨਮ ਦਿਨ ਮਨਾਇਆ, ਵਿਸ਼ ਕੀਤਾ ਸਾਰਿਆਂ ਨੂੰ ਉਹਨੇ। ਅਤੇ ਪਰ ਉਹਨੂੰ ਵਿਚਾਰੇ ਨੂੰ ਇਹ ਨਹੀਂ ਸੀ ਪਤਾ ਕਿ ਮੇਰੇ ਨਾਲ ਪਤਾ ਨਹੀਂ ਆ ਥੋੜ੍ਹੇ ਦਿਨਾਂ ਬਾਅਦ ਮੇਰੇ ਨਾਲ ਕੀ ਹੋਣਾ ਜੀ।
ਆਖਰੀ ਗੱਲ ਵੀ ਹੋਈ ਹੋਣੀ ਆ ਮਾਂ ਬਾਪ ਨਾਲ ਕਿਸੇ ਨਾਲ?
ਆਖਰੀ ਗੱਲ ਇਹਦੀ ਜੀ ਪਰਸੋਂ ਰਾਤੀ ਗਿਆਰਾਂ ਵਜੇ ਗੱਲ ਹੋਈ ਜੀ ਮੰਮਾ ਨਾਲ, ਮੇਰੀ ਭੈਣ ਸਿਸਟਰ ਦੇ ਨਾਲ।
ਕੀ ਹੋਈ, ਕੀ ਕਹਿ ਕੀ ਗੱਲ ਹੋਈ ਸੀਗੀ, ਕੁਛ ਪਤਾ?
ਬਸ ਇਹੀ ਕਹਿੰਦਾ ਸੀ ਮੈਂ ਮੈਂ ਜਾ ਰਿਹਾ ਮੰਮਾ ਤੂੰ, ਜਿੱਦਾਂ ਮੰਮਾ ਨਾਲ ਬਹੁਤ ਪਿਆਰ ਕਰਦਾ ਸੀ ਜੀ ਆਪਣੀ ਨਾਲ। ਉਹਨੂੰ ਕਹਿੰਦਾ ਸੀ ਮੰਮਾ ਮੈਂ ਤਾਂ ਜਲਦੀ ਆ ਜਾਣਾ ਤੇਰੇ ਕੋਲ, ਅਤੇ ਮਤਲਬ ਬਹੁਤ ਜ਼ਿਆਦਾ ਪ੍ਰੇਮ ਸੀ ਮਾਂ ਦੇ ਨਾਲ, ਪਰ ਵਿਚਾਰੇ ਨੂੰ ਮੌਕਾ ਹੀ ਨਹੀਂ ਮਿਲਿਆ ਮਿਲਣ ਦਾ ਮਾਂ ਦਾ।
ਬੜਾ ਔਖਾ ਜੀ ਬਾਹਰ ਵਿਦੇਸ਼ਾਂ ਦੇ ਵਿੱਚ।
ਬੜਾ ਔਖਾ ਭਾਅ ਜੀ, ਬਹੁਤ।
ਜਵਾਨ ਸੀ, ਚੌਵੀ ਸਾਲਾਂ ਉਮਰ ਸੀ, ਵਿਆਹ ਦੀ ਇਹ ਰੀਝਾਂ ਵੀ ਹੋਣੀਆਂ ਨੇ।
ਵਿਆਹ ਦੀ ਵਿਆਹ ਦੀ ਉਮਰ ਸੀ ਜੀ, ਵਿਆਹ ਦੀ ਉਮਰ ਸੀਗੀ ਜੀ।
ਉਹ ਰੀਝਾਂ ਮਨ।
ਬੜੇ ਮਨ 'ਚ ਚਾਅ ਸੀ ਜੀ ਮਾਤਾ ਪਿਤਾ ਦੇ, ਚਲੋ ਇਕਲੌਤਾ ਬੱਚਾ, ਇੱਕ ਇੱਕ ਪੁੱਤਰ ਸੀਗਾ ਜੀ, ਵੀ ਚਲੋ ਆਊਗਾ ਅਤੇ ਇਹਦਾ ਵਿਆਹ ਕਰਾਂਗੇ ਜੀ। ਪਰ ਕੁਦਰਤ ਨੇ ਕੋਈ ਕਿਸਮਤ ਨੇ ਕੋਈ ਧੋਖਾ ਦੇ ਦਿੱਤਾ ਜੀ ਬਸ।
ਜੀ ਤਰਵਿੰਦਰ ਸਿੰਘ ਬੋਲ ਰਿਹਾ, ਮੇਰਾ ਭਾਂਜਾ ਲੱਗਦਾ ਸੀਗਾ ਅਤੇ ਬਾਈ ਤੇਈ ਸਾਲ ਦੀ ਉਮਰ ਸੀਗੀ। ਬੜਾ ਕਹਿਰ ਹੋਇਆ ਇੱਕ ਤਰ੍ਹਾਂ ਦਾ ਨਾ, ਇਹ ਮਤਲਬ ਕਿ ਬਰਦਾਸ਼ਤ ਕਰਨਾ ਮਾਂ ਪਿਓ ਤੋਂ ਬਿਲਕੁਲ ਬਾਹਰ ਹੈ ਇਹ ਚੀਜ਼। ਔਰ ਕਰ ਇਹਦੇ ਪਿੱਛੇ ਸਿਸਟਮ ਸਾਰਾ ਇਹੀ ਹੈ ਕਿ ਆਪਣੇ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਹੈ ਨਾ, ਇਹੀ ਇਹਦਾ ਰੀਜ਼ਨ ਆ ਮੇਨ, ਜੋ ਆਪਾਂ ਬਾਹਰ ਵੱਲ ਨੂੰ ਦੌੜ ਰਹੇ ਹਾਂ। ਤਾਂ ਮੇਰੀ ਇਹੀ ਰਿਕੁਐਸਟ ਆ ਸਾਰਿਆਂ ਨੂੰ ਕਿ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਚੀਜ਼ਾਂ ਨੇ, ਆਪਾਂ ਉਸ ਨੂੰ ਸੁਧਾਰੀਏ ਅਤੇ ਆਪਣੇ ਬੱਚਿਆਂ ਨੂੰ ਇਸ ਪਾਸੇ ਲਾਈਏ। ਬਾਹਰ ਆਪਾਂ ਪੈਸੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੇ ਕੇ ਤੋਰਦੇ ਹਾਂ, ਫਿਰ ਕਰਜ਼ਾ ਚੜ੍ਹ ਜਾਂਦਾ, ਫਿਰ ਕੋਈ ਖਤਮ ਹੋ ਜਾਂਦਾ। ਕਿੱਦਾਂ ਹੁਣ ਦੇਖੋ, ਮੇਰੇ ਤੋਂ ਗੱਲ ਨਹੀਂ ਹੋ ਪਾ ਰਹੀ, ਮਨ ਭਰਿਆ ਮੇਰਾ, ਬੱਚਾ ਸੀਗਾ ਆਪਣਾ ਸਾਡਾ ਛੋਟਾ। ਅਤੇ ਇਹੀ ਰਿਕੁਐਸਟ ਹੈ ਕਿ ਸਰਕਾਰ ਨੂੰ ਕਿ ਚੀਜ਼ਾਂ ਇੱਥੇ ਹੀ ਸਾਰੀਆਂ ਵਧੀਆ ਕਰ ਦਿਓ ਕਿ ਬਾਹਰ ਜਾਣ ਦੀ ਜ਼ਰੂਰਤ ਹੀ ਨਾ ਪਵੇ ਜੀ।